ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗਹਿ ਮੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਏਥੇ ਜੋ ਕਿਛ ਹੈ ਸੋ ਤੇਰਾ, ਮੇਰੀ ਏਥੇ ਕੋਈ ਚੀਜ਼ ਨਾ। ਏਥੇ ਜੋ ਕਿਛ ਹੈ ਸੋ ਤੇਰਾ, ਮੇਰੀ ਏਥੇ ਕੋਈ ਚੀਜ਼ ਨਾ।
ਇੱਥੇ ਜੋ
ਏਥੇ ਜੋ ਕਿਛ ਹੈ ਸੋ ਤੇਰਾ, ਮੇਰੀ ਏਥੇ ਕੋਈ ਚੀਜ਼ ਨਾ। ਏਥੇ ਜੋ ਕਿਛ ਹੈ ਸੋ ਤੇਰਾ, ਮੇਰੀ ਏਥੇ ਕੋਈ ਚੀਜ਼ ਨਾ।
ਇੱਥੇ ਜੋ ਕੁਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ।
ਪਿਆਰੇ ਜੀ, ਮੇਰੀ ਏਥੇ ਕੋਈ ਚੀਜ਼ ਨਾ। ਪਿਆਰੇ ਜੀ, ਮੇਰੀ ਏਥੇ ਕੋਈ ਚੀਜ਼ ਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਪੂਜਣ ਯੋਗ ਹੋ, ਧੰਨਤਾ ਦੇ ਯੋਗ ਹੋ, ਜੋ ਅੱਜ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਨਿੱਤ ਹੀ ਨਤਮਸਤਕ ਹੋ ਰਹੇ ਹੋ। 12ਵਾਂ ਦਿਨ ਹੈ ਅੱਜ।
ਤੇ ਅੱਜ ਜਿੱਥੇ ਤੁਸੀਂ ਸਤਿਗੁਰੂ ਜੀਆਂ ਨੂੰ ਯਾਦ ਕਰ ਰਹੇ ਹੋ, ਉਹਦੀਆਂ ਸਿਫਤਾਂ ਦੇ ਨਾਲ ਜੁੜੇ ਹੋ, ਇਹ ਸੁਭਾਗਾਂ ਨਾਲ ਸਮਾਂ ਮਿਲਦਾ ਹੈ। ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨਾਂ ਭਾਗਾਂ ਤੋਂ ਸਤਸੰਗ ਨਹੀਂ ਮਿਲਿਆ ਕਰਦੀ। ਇਹ ਪੂਰਬਲੇ ਕਰਮਾਂ ਦਾ ਕੋਈ ਸੁਭਾਗ ਹੈ ਜੋ ਤੁਸੀਂ ਉੱਠ ਕਰਕੇ ਸੰਗਤ ਨਾਲ ਮਿਲ ਕੇ ਜਪ ਰਹੇ ਹੋ ਸਤਿਨਾਮ ਸ੍ਰੀ। ਇਹ ਕਰਮ ਚੰਗੇ ਨੇ ਤੇ ਜਿਨ੍ਹਾਂ ਦੇ ਵੱਡੇ ਭਾਗ ਹੋਵਣ, ਉਹੀ ਸੰਗਤ ਨਾਲ ਮਿਲਦੇ ਨੇ। ਤੇ ਇਹ ਜਿਹੜੇ ਕਰਮ ਨੇ, ਇਹ ਨਿੱਤ ਦੀ ਨਿੱਤ ਬਦਲਦੇ ਨੇ। ਕਈ ਜਿਹੜੇ ਮੀਂਹ ਵਾਲੇ ਦਿਨ ਵੀ ਆਏ ਸੀ, ਉਹ ਲੋਹੜੀ ਦੇ ਵਿੱਚ ਹੀ ਇੰਨਾ ਮਸਤ ਹੋ ਗਏ, ਅੱਜ ਉਹਨਾਂ ਕੋਲ ਆਇਆ ਹੀ ਨਹੀਂ ਗਿਆ। ਤੇ ਕਈ ਐਡੇ ਪੱਕੇ ਨੇ, ਉਹ ਕਹਿੰਦੇ ਭਾਵੇਂ ਗੜੇ ਆਉਣ, ਭਾਵੇਂ ਮੀਂਹ ਆਵੇ, ਭਾਵੇਂ ਹਨੇਰੀ ਆਵੇ, ਅਸੀਂ ਬਾਬੇ ਬੁੱਢੇ ਦਾ ਖਹਿੜਾ ਨਹੀਂ ਛੱਡਣਾ। ਉਹ ਕਹਿੰਦੇ ਨੇ, ਸਾਡੀ ਜਿਹੜੀ ਪ੍ਰੀਤੀ ਆ ਨਾ ਮਾਲਕਾ, ਜੇ ਤੂੰ ਲਾਈ ਓ ਤੇ ਹੁਣ ਇਹ 40 ਦਿਨ ਨਿਭਾ ਦੇਵੀਂ, ਇਹ ਨਿਭ ਜਾਵੇ। ਉਹ ਨਿੱਤ ਹੀ ਅਰਦਾਸਾਂ ਕਰਦੇ ਨੇ, ਫਰਿਆਦਾਂ ਕਰਦੇ ਨੇ। ਉਹ ਸਾਡੀ ਲੱਗੀ ਪ੍ਰੀਤੀ ਨੂੰ ਦਾਤਿਆ ਨਾ ਤੋੜੀਂ, ਨਾ ਤੋੜੀਂ। ਸਾਡੀ ਲੱਗੀ ਪ੍ਰੀਤੀ ਨੂੰ ਦਾਤਿਆ ਨਾ ਤੋੜੀਂ, ਨਾ ਤੋੜੀਂ। ਸਾਡੀ ਲੱਗੀ ਪ੍ਰੀਤੀ ਨੂੰ ਦਾਤਿਆ ਨਾ ਤੋੜੀਂ, ਨਾ ਤੋੜੀਂ। ਸਾਡੀ ਲੱਗੀ ਪ੍ਰੀਤੀ ਨੂੰ ਦਾਤਿਆ ਨਾ ਤੋੜੀਂ, ਨਾ ਤੋੜੀਂ। ਉਹ ਇਹੀ ਫਰਿਆਦਾਂ ਕਰਦੇ ਨੇ ਬਾਬੇ ਬੁੱਢੇ ਦੇ ਜਾ ਕੇ ਚਰਨਾਂ 'ਚ ਵੀ ਕਿ ਬਾਪੂ ਕਿਰਪਾ ਕਰੀਂ, ਮਿਹਰ ਦੀ ਨਜ਼ਰ ਕਰੀਂ, ਇਹ 40-41 ਦਿਨ ਦਾ ਜਿਹੜਾ ਮਹਾਨ ਜਪ ਤਪ ਆ, ਸਾਨੂੰ ਸੰਗਤ ਨਾਲ ਮਿਲਾ ਲਵੀਂ। ਤੇ ਜਦੋਂ ਸੰਗਤ ਨਾਲ ਮਿਲ ਗਏ ਤੇ ਆਪਣੇ ਆਪ ਹੀ ਜਪਿਆ ਜਾਣਾ ਸਤਿਨਾਮ ਸ੍ਰੀ, ਆਪਣੇ ਆਪ ਹੀ ਮੁਖ ਨੇ ਬੋਲਣਾ ਆ। ਜਪ ਵੀ ਹੋ ਜਾਣਾ, ਤਪ ਵੀ ਹੋ ਜਾਣਾ, ਅੰਮ੍ਰਿਤ ਵੇਲਾ ਵੀ ਸੰਭਾਲਿਆ ਜਾਣਾ, ਸਾਧੂਆਂ ਦੀ ਸੰਗਤ ਵੀ ਹੋ ਜਾਣੀ। ਇਹ ਕਿੰਨਾ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਂਦਾ ਆ। ਤੇ ਜੇ ਇੱਕ ਦਿਨ ਟੁੱਟ ਜਾਵੇ ਤੇ ਨਹੀਂ। ਆ ਵੀਰ ਦਰਜੀ ਕਹਿ ਰਿਹਾ ਸੀ ਪਿੱਛੇ, ਘਰ ਚਲਾ ਗਿਆ, ਘਰੋਂ ਆ ਜਾਵਾਂਗਾ ਤੇ ਕਹਿੰਦਾ ਜਦੋਂ ਮੈਂ ਰਾਤ 1 ਵਜੇ ਉੱਠਿਆ, ਬਾਹਰ ਨਿਕਲਿਆ, ਫੇਰ ਜਾਣਾ ਆ। ਕਹਿੰਦਾ ਫੇਰ ਮੈਂ ਵੜ ਗਿਆ ਰਜਾਈ ਵਿੱਚ, ਬਾਅਦ ਚ ਆਇਆ ਹੀ ਨਹੀਂ ਗਿਆ। ਕਿੱਥੇ ਆਇਆ ਜਾਂਦਾ ਆ, ਜੀ ਨਹੀਂ ਕਰਦਾ। ਇਸ ਕਰਕੇ ਵੱਡੇ ਭਾਗ ਹੋਣ, ਸ੍ਰੇਸ਼ਟ ਭਾਗ ਹੋਣ ਤੇ ਆਪਾਂ ਸੰਗਤ ਨਾਲ ਮਿਲਦੇ ਆਂ। ਅੱਜ ਮਾਘ ਦੇ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ। ਮਾਘ ਦੇ ਮਹੀਨੇ ਦਾ ਬੜਾ ਵੱਡਾ ਮਹਾਤਮ ਹੈ, ਜਿੱਥੇ ਹਿੰਦੂ ਮਤ ਨੇ ਜਿਹੜੇ ਲੋਕ, ਉਹ ਇਸ਼ਨਾਨ ਨੂੰ ਬੜਾ ਮਹੱਤਵ ਦਿੰਦੇ ਨੇ। ਇਸ ਦਿਨ ਭਾਵੇਂ ਜਿੰਨੀ ਮਰਜ਼ੀ ਠੰਡ ਪਵੇ, ਜੋ ਮਰਜ਼ੀ ਹੋ ਜਾਵੇ, ਇਸ਼ਨਾਨ ਪਾਣ ਕਰਦੇ ਨੇ। ਤੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਗੁਰਸਿੱਖਾਂ ਨੂੰ ਇਹ ਉਪਦੇਸ਼ ਦਿੰਦੇ ਨੇ ਕਿ ਕਰਮ ਕਾਂਡਾਂ ਦੇ ਵਿੱਚੋਂ ਨਿਕਲਣਾ ਆ ਤੇ ਜਪਣਾ ਸਤਿਨਾਮ ਸ੍ਰੀ। ਨਾਮ ਨੂੰ ਸਭ ਤੋਂ ਉੱਤਮ ਰੱਖਦੇ ਨੇ ਮੇਰੇ ਸਤਿਗੁਰੂ। ਤੇ ਹਿੰਦੂ ਲੋਕ ਜਿੱਥੇ ਇਸ਼ਨਾਨਾਂ ਤੇ ਜਾਂਦੇ ਨੇ, ਪ੍ਰਯਾਗ ਰਾਜ ਦੇ ਵਿੱਚ ਚਲੇ ਜਾਂਦੇ ਨੇ, ਜਿੱਥੇ ਤਿੰਨ ਨਦੀਆਂ ਇਕੱਠੀਆਂ ਹੁੰਦੀਆਂ, ਗੰਗਾ, ਜਮਨਾ, ਸਰਸਵਤੀ, ਇਲਾਹਾਬਾਦ ਦੇ ਵਿੱਚ, ਉੱਥੇ ਬੜਾ ਉੱਤਮ ਇਸ਼ਨਾਨ ਨੂੰ ਮੰਨਦੇ ਨੇ। ਵੱਡੇ ਵੱਡੇ ਜਿਹੜੇ ਇਹਨਾਂ ਦੇ ਗੁਰੂ ਨੇ, ਧਨੰਤਰ ਨੇ, ਸਾਰੇ ਉੱਥੇ ਇਸ਼ਨਾਨ ਕਰਦੇ ਨੇ। ਸਾਡੇ ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਕਿ ਬੰਦਿਆ, ਜੇ ਮਾਘ ਦੇ ਮਹੀਨੇ ਦੀ ਜਿਹੜੀ ਸੰਗਰਾਂਦ ਆ ਨਾ, ਇਹ ਮਹੀਨਾ ਤੇਰਾ ਤਦ ਪਵਿੱਤਰ ਈ, ਜੇ ਤੂੰ ਕੀ ਕਰੇਂਗਾ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ। ਕਿੰਨਾ ਸੌਖਾ ਕਰਤਾ ਸਾਡੇ ਵਾਸਤੇ ਗੁਰਾਂ ਨੇ। ਕਹਿੰਦੇ ਤੈਨੂੰ ਕਿਸੇ ਤੀਰਥ ਤੇ ਜਾਣ ਦੀ ਲੋੜ ਨਹੀਂ ਗੀ, ਤੈਨੂੰ ਕਿਸੇ ਨਦੀ ਤੇ ਜਾਣ ਦੀ ਲੋੜ ਨਹੀਂ ਗੀ। ਉਹ ਤੂੰ ਇੱਕ ਕੰਮ ਕਰ ਲਾ, ਜਾ ਕੇ ਸੰਗਤ ਵਿੱਚ ਰਲ ਜਾ ਤੇ ਜਪ ਲਾ ਸਤਿਨਾਮ ਸ੍ਰੀ, ਉਹਨਾਂ ਦੀ ਧੂੜੀ ਦੇ ਵਿੱਚ ਚਲਾ ਜਾ ਤੇ ਉੱਥੇ ਜਾ ਕੇ ਸੀਸ ਝੁਕਾ। ਇਹ ਨਾ ਹੋਵੇ ਕਿ ਸੰਗਤ ਵਿੱਚ ਜਾ ਕੇ ਦੁਨੀਆਦਾਰੀ ਦੀਆਂ ਗੱਲਾਂ, ਰਿਸ਼ਤੇਦਾਰਾਂ, ਭੈਣ ਭਰਾਵਾਂ ਦੀਆਂ ਗੱਲਾਂ, ਉੱਥੇ ਸਾਧੂਆਂ ਦੀ ਸੰਗਤ ਕਰ ਜਾ ਕੇ, ਉਹਨਾਂ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾ। ਤੇ ਜੇ ਤੂੰ ਹਿਰਦੇ ਵਿੱਚ ਵਸਾਵੇਂਗਾ ਤੇ ਫਿਰ ਤੇਰੀ ਜ਼ਿੰਦਗੀ ਦਾ ਭਲਾ ਹੋਣਾ ਈ। ਸੰਗਤ ਦੇ ਵਿੱਚ ਰਹਿੰਦਿਆਂ, ਨਾਮ ਦੀ ਕਮਾਈ ਕੀਤਿਆਂ ਹੀ ਗੱਲ ਬਣਨੀ ਏ, ਨਹੀਂ ਤੇ ਐਵੇਂ ਗੱਲ ਨਹੀਂ ਓ ਬਣਨੀ।
ਤੇ ਜੇ ਤੂੰ ਉੱਥੇ ਵੀ ਜਾ ਕੇ ਦੁਨੀਆਦਾਰੀ ਕਮਾਉਂਦਾ ਰਿਹਾ ਤੇ ਫਿਰ ਕਹਵੇਂ ਕਿ ਮੈਂ ਸੰਗਤ ਵਿੱਚ ਗਿਆ ਤੇ ਮੈਨੂੰ ਮਿਲਿਆ ਕੁਝ ਨਹੀਂ ਗਾ। ਸਤਿਗੁਰੂ ਜੀ ਕਹਿੰਦੇ, ਨਹੀਂ ਬੰਦਿਆ, ਉੱਥੇ ਤੂੰ ਜਾ ਕਰਕੇ ਜਿਵੇਂ ਉਹ ਹਿੰਦੂ ਲੋਕ ਇਸ਼ਨਾਨ ਕਰਦੇ ਨੇ, ਤੇ ਤੇਰੇ ਮਨ ਵਿੱਚ ਵੀ ਤਾਂਘ ਹੋਣੀ ਚਾਹੀਦੀ ਹੈ ਕਿ ਮੈਂ ਮਨ ਆਪਣੇ ਨੂੰ ਇਸ਼ਨਾਨ ਕਰਵਾਉਣਾ ਆ। ਇਹੀ ਫਰਿਆਦ ਜਾ ਕੇ ਦਾਤੇ ਦੇ ਚਰਨਾਂ ਦੇ ਵਿੱਚ ਕਰਨੀ ਹੈ ਕਿ ਮਾਲਕਾ, ਮੈਨੂੰ ਨਾਮ ਨਾਲ ਜੋੜ ਲੈ, ਮੈਨੂੰ ਸਿਮਰਨ ਦੇ ਨਾਲ ਜੋੜ ਲੈ, ਮੇਰਾ ਇਹ 84 ਦਾ ਗੇੜਾ ਖਤਮ ਕਰ ਦੇ। ਕਰ ਲੈ ਇਸ਼ਨਾਨ ਮਨਾ ਸੰਤਾਂ ਦੀ ਧੂਰੀ ਦੇ ਵਿੱਚ, ਕਰ ਲੈ ਇਸ਼ਨਾਨ ਮਨਾ ਸੰਤਾਂ ਦੀ ਧੂਰੀ ਦੇ ਵਿੱਚ। ਕਰ ਲੈ ਇਸ਼ਨਾਨ ਮਨਾ ਸਾਧੂ ਦੀ ਧੂੜੀ ਦੇ ਵਿੱਚ, ਕਰ ਲੈ ਇਸ਼ਨਾਨ ਮਨਾ ਸਾਧੂ ਦੀ ਧੂੜੀ ਦੇ ਵਿੱਚ। ਹੁਣ ਧੂੜੀ ਕੀ ਹੈ ਸਾਧੂ ਦੀ, ਸੰਤਾਂ ਦੀ ਧੂੜੀ ਕੀ ਹੈ? ਜਿਹੜੇ ਉਹ ਬਚਨ ਕਰਦੇ ਨੇ, ਉਹਨਾਂ ਦੀ ਕਮਾਈ ਕਰਨੀ। ਜਿਹੜੇ ਉਹ ਗੁਰਾਂ ਦੇ ਰਾਹੀਂ ਉਪਦੇਸ਼ ਦਿੰਦੇ ਨੇ, ਉਹਨਾਂ ਨੂੰ ਸੁਣਨਾ ਤੇ ਮੰਨਣਾ। ਫਿਰ ਸਮਝ ਲਓ ਸਾਡੇ ਮਨ ਦਾ ਇਸ਼ਨਾਨ ਹੋ ਗਿਆ ਆ। ਸਤਿਗੁਰੂ ਜੀ ਕਹਿੰਦੇ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਗੀ, ਤੂੰ ਚੱਲ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਜਾ, ਉੱਥੇ ਜਾ ਕੇ ਨਾਮ ਧਿਆ ਤੇ ਤੇਰਾ ਇਸ਼ਨਾਨ ਇੱਥੇ ਹੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਕਹਿੰਦੇ, ਬੰਦਿਆ, ਜਦੋਂ ਤੂੰ ਰੱਬ ਦੇ ਪਿਆਰਿਆਂ ਦੀ ਸੰਗਤ ਕੀਤੀ, ਸੰਗਤ ਵਿੱਚ ਗਿਆ, ਉੱਥੋਂ ਜਿਹੜਾ ਤੈਨੂੰ ਨਾਮ ਮਿਲਿਆ ਨਾ, ਉੱਥੋਂ ਜਿਹੜਾ ਤੈਨੂੰ ਸਮਝ ਮਿਲੀ ਆ, ਉੱਥੋਂ ਜਿਹੜਾ ਤੈਨੂੰ ਉਪਦੇਸ਼ ਮਿਲਿਆ ਆ, ਉਹਨੂੰ ਹੋਰਨਾਂ ਦੇ ਵਿੱਚ ਵੀ ਵੰਡ ਦੇ ਕਿਤੇ, ਉਹਨਾਂ ਦਾ ਵੀ ਭਲਾ ਹੋ ਜਾਵੇ। ਅੱਜ ਵੀ ਆਪਾਂ ਸੰਗਤ ਵਿੱਚ ਆਉਂਦੇ ਆ, ਜਿਹੜੀਆਂ ਰੱਬ ਦੀਆਂ ਗੱਲਾਂ ਸੁਣਦੇ ਆ, ਕਰਦੇ ਆ, ਉਹ ਆਪਣੇ ਰਿਸ਼ਤੇਦਾਰਾਂ ਦੇ ਨਾਲ ਫੋਨਾਂ ਤੇ ਗੱਲਾਂ ਕਰਿਆ ਕਰੋ, ਉਹ ਆਪਣੇ ਆਂਢੀਆਂ ਗੁਆਂਢੀਆਂ ਦੇ ਨਾਲ ਰੱਬ ਦੀ ਗੱਲ ਕਰਿਆ ਕਰੋ, ਸੁਣਿਆ ਕਰੋ, ਸੁਣਾਇਆ ਕਰਿਓ, ਕਿਉਂਕਿ ਦੁਨੀਆਦਾਰੀ ਦੀਆਂ ਗੱਲਾਂ ਕੀਤਿਆਂ ਸਾਡੀ ਕਮਾਈ ਹੈ ਜਿਹੜੀ ਉਹ ਚਲੀ ਜਾਂਦੀ ਹੈ। ਤੇ ਜੇ ਸਵੇਰੇ ਵੀ ਸੰਗਤ ਦੀਆਂ ਗੱਲਾਂ ਕਰਾਂਗੇ ਤੇ ਉਹਦਾ ਲਾਹਾ ਮਿਲਦਾ ਆ।
ਆਪਣੇ ਪਰਿਵਾਰ ਦੇ ਜੀਆਂ ਨੂੰ ਜਾ ਕੇ ਜਿਹੜੀ ਚੰਗੀ ਗੱਲ ਤੁਹਾਡੇ ਮਨ ਵਿੱਚ ਬੈਠਦੀ ਆ, ਉਹ ਸੁਣਾਇਆ ਕਰੋ। ਦੁਨੀਆਦਾਰੀ ਦੇ ਪ੍ਰਸ਼ਾਦ ਪਦਾਰਥ ਘਰ ਵਾਸਤੇ ਲੈ ਕੇ ਜਾਂਦੇ ਆ, ਪਰ ਰੱਬ ਦਾ ਨਾਮ ਲੈ ਕੇ ਜਾਇਆ ਕਰੀਏ। ਸਾਧੂਆਂ ਦੀ ਜਿਹੜੇ ਬਚਨ ਨੇ, ਉਹਨਾਂ ਨੂੰ ਕਮਾ ਕੇ ਉਹ ਜਾ ਕੇ ਸੁਣਾਇਆ ਕਰੀਏ, ਕਿਤੇ ਉਹਨਾਂ ਦੀ ਵੀ ਮੱਤ ਆ ਜਿਹੜੀ ਉਹ ਪਵਿੱਤਰ ਹੋ ਜਾਵੇ। ਤੇ ਸਤਿਗੁਰੂ ਜੀ ਕਹਿੰਦੇ, ਹਰ ਕਾ ਨਾਮ ਧਿਆਏ ਸੁਣ, ਜਿੱਥੇ ਤੂੰ ਨਾਮ ਜਪਿਆ, ਜੋ ਕੁਝ ਸੁਣਿਆ ਆ, ਸਭਨਾ ਨੂੰ ਕਰ ਦਾਨ। ਸਾਰਿਆਂ ਨੂੰ ਐਸਾ ਤਰਸ ਕਰਕੇ ਕਿ ਜੇ ਮੈਂ ਜਾ ਰਿਹਾ ਸੰਗਤ ਨਾਲ ਤੇ ਜਪ ਰਿਹਾ ਸਤਿਨਾਮ ਸ੍ਰੀ, ਹੋਰ ਵੀ ਕਿਤੇ ਜੁੜ ਕੇ ਇਹ ਲਾਹਾ ਲੈ ਲੈਣ, ਹੋਰਨਾਂ ਨੂੰ ਵੀ ਉਪਦੇਸ਼ ਦੇ ਕੇ ਸੰਗਤ ਵਿੱਚ ਲੈ ਕੇ ਜਾਣਾ ਤੇ ਉਹਨਾਂ ਨੂੰ ਨਾਲ ਜੋੜਨਾ, ਦਾਨ ਪੁੰਨ ਉਹਨਾਂ ਤੋਂ ਕਰਵਾ ਦੇਣਾ, ਸੇਵਾ ਦੇ ਵਿੱਚ ਉਹਨਾਂ ਨੂੰ ਲਾ ਦੇਣਾ। ਕਹਿੰਦੇ ਇਹ ਸਭ ਤੋਂ ਵੱਡੀ ਬੰਦਗੀ ਹੈ, ਇਹ ਸਭ ਤੋਂ ਵੱਡਾ ਇਸ਼ਨਾਨ ਹੈ। ਸਤਿਗੁਰੂ ਜੀ ਕਹਿੰਦੇ ਨੇ, ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਹਿੰਦੇ ਜੇ ਤੂੰ ਇੰਜ ਕਰਨ ਲੱਗ ਪਿਆ ਨਾ, ਵੇਖੀਂ ਫਿਰ ਇਸ ਤਰ੍ਹਾਂ ਦਾ ਤੇਰਾ ਕਰਮ ਹੋ ਗਿਆ, ਤੂੰ ਸਾਧੂਆਂ ਦੀ ਧੂਰੀ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਸੰਗਤ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਤੇ ਸਤਿਗੁਰੂ ਜੀ ਕਹਿੰਦੇ ਨੇ, ਫਿਰ ਤੇਰੇ ਮਨ ਦਾ ਜਿਹੜਾ ਵਲਵਲੇ ਨੇ ਕਿ ਮੈਂ ਨਾਮ ਜਪਾਂ, ਮੈਂ ਸਿਮਰਨ ਕਰਾਂ, ਹੋਰਨਾਂ ਨੂੰ ਵੀ ਜਪਾਵਾਂ ਤੇ ਆਪ ਵੀ ਜਪਾਂ, ਹੋਰਨਾਂ ਨੂੰ ਵੀ ਸੰਗਤ ਨਾਲ ਜੋੜਾਂ, ਆਪ ਵੀ ਜੁੜਾਂ। ਤੇ ਸਤਿਗੁਰੂ ਜੀ ਕਹਿੰਦੇ ਨੇ, ਫਿਰ ਤੇਰੀ ਜ਼ਿੰਦਗੀ ਦੇ ਵਿੱਚ ਇੱਕ ਬਦਲਾਅ ਆਏਗਾ। ਜਨਮ ਕਰਮ ਮਲ ਉਤਰੇ, ਕਹਿੰਦੇ ਜਿਹੜੇ ਤੇਰੀ ਮਨ ਨੂੰ ਮੈਲ ਲੱਗੀ ਆ ਨਾ, ਜਿਹੜੀ ਪਾਪਾਂ ਦੀ ਮੈਲ ਲੱਗੀ ਐ, ਉਹ ਧੁਪ ਜਾਵੇਗੀ, ਉਹ ਧੁਪ ਜਾਵੇਗੀ। ਹੌਲੀ ਹੌਲੀ ਤੇਰਾ ਜਿਹੜਾ ਮਨ ਆ, ਉਹ ਪਵਿੱਤਰ ਹੁੰਦਾ ਜਾਵੇਗਾ। ਸਤਿਗੁਰੂ ਜੀ ਕਹਿੰਦੇ, ਮਨ ਤੇ ਜਾਏ ਗੁਮਾਨ। ਜਿਹੜਾ ਕਿਤੇ ਥੋੜ੍ਹਾ ਬਹੁਤਾ ਹੰਕਾਰ ਸੀਗਾ ਕਿ ਮੈਂ ਨਾਮ ਜਪਦਾ, ਮੈਂ ਸਿਮਰਨ ਕਰਦਾ ਆਂ, ਮੈਂ ਚੰਗਾ ਆਂ ਸਾਰਿਆਂ ਨਾਲੋਂ, ਸਾਡੇ ਕੋਲ ਧਨ ਦੌਲਤ ਜ਼ਿਆਦੀ ਐ, ਕਹਿੰਦੇ ਇਹ ਜਿਹੜਾ ਤੇਰਾ ਹੰਕਾਰ ਆ, ਉਹ ਮਿਟ ਜਾਵੇਗਾ, ਉਹ ਖਤਮ ਹੋ ਜਾਵੇਗਾ। ਕਿ ਹੁਣ ਤੇਰੇ ਅੰਦਰ ਦਇਆ ਦਾ ਗੁਣ ਆ ਗਿਆ, ਤੇਰੇ ਅੰਦਰ ਇਹ ਪ੍ਰੇਮ ਜਾਗ ਗਿਆ ਕਿ ਹੋਰ ਵੀ ਕੋਈ ਨਾਮ ਜਪੇ, ਹੋਰ ਵੀ ਕੋਈ ਸੇਵਾ ਕਰੇ, ਹੋਰ ਵੀ ਕੋਈ ਬਾਣੀ ਪੜ੍ਹੇ, ਹੋਰ ਵੀ ਕੋਈ ਸੰਗਤ ਕਰੇ। ਕਹਿੰਦੇ ਜਦੋਂ ਤੇਰੇ ਅੰਦਰ ਐਸਾ ਦਇਆ ਵਾਲਾ ਗੁਣ ਆ ਗਿਆ, ਤੇ ਕਹਿੰਦੇ ਫਿਰ ਤੇਰੇ ਅੰਦਰੋਂ ਇਹ ਹਉਮੈ ਦੀ ਮੈਲ ਕੱਟੀ ਜਾਵੇਗੀ, ਤੇਰੇ ਪਾਪ ਘਟਦੇ ਜਾਣਗੇ, ਤੂੰ ਹੰਕਾਰ ਤੋਂ ਮੁਕਤ ਹੋ ਜਾਵੇਂਗਾ। ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ, ਇੱਥੇ ਹੀ ਬਸ ਨਹੀਂ, ਕਹਿੰਦੇ ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਕਹਿੰਦੇ ਜਿਹੜਾ ਤੇਰੇ ਮਨ ਦੀ ਬਿਰਤੀ ਹੈ ਨਾ, ਇੱਛਾ ਦੇ ਵਿੱਚ ਲੱਗੀ ਹੋਈ ਹੈ, ਕਾਮਨਾ ਦੇ ਵਿੱਚ ਲੱਗੀ ਹੋਈ ਹੈ, ਕਦੀ ਤੈਨੂੰ ਕਾਮ ਆਉਂਦਾ, ਕਦੀ ਕ੍ਰੋਧ ਆਉਂਦਾ ਆ, ਕਦੀ ਤੇਰੇ ਅੰਦਰ ਕੁੱਤਾ ਰੂਪ ਲੋਭ ਜਾਗਦਾ ਆ, ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਵੀ ਤੇਰਾ ਕੱਟਿਆ ਜਾਵੇਗਾ। ਤੇ ਅਰਦਾਸ ਕਰਿਆ ਕਰੀਏ, ਸਤਿਗੁਰੂ ਸਾਨੂੰ ਇਹਨਾਂ ਬਲਾਮਤਾਂ ਤੋਂ ਬਚਾ ਲੈ। ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ। ਇਹਨਾਂ ਤੇ ਸਾਨੂੰ ਤੁਸੀਂ ਛਡਾ ਸਕਦੇ ਹੋ। ਇਹ ਭੀਤਰ ਤੇ ਇਨ ਕੋ ਡਾਰੋ, ਆਪਣ ਨਿਕਟ ਬੁਲਾਵੋ। ਇਹਨਾਂ ਨੂੰ ਦੂਰ ਕਰਕੇ ਸਾਨੂੰ ਆਪਣੇ ਨੇੜੇ ਬੁਲਾ ਲਿਓ। ਕਿਰਪਾ ਕਰੋ, ਜਿੰਨਾ ਚਿਰ ਇਹ ਸਾਡੀ ਜ਼ਿੰਦਗੀ 'ਚ ਨੇ, ਓਨਾ ਚਿਰ ਸਾਡੇ ਤੋਂ ਤੂੰ ਦੂਰ ਆਂ ਦਾਤਿਆ। ਇਹ ਪਰੇ ਹੋਣਗੇ, ਇਹ ਕੰਧ ਪਰੇ ਹੋਏਗੀ ਤੇ ਤੇਰੇ ਦਰਸ਼ਨ ਹੋਣੇ ਨੇ। ਤੇ ਤੇਰੇ ਦਰਸ਼ਨ ਕਰਕੇ ਨਿਹਾਲ ਉਦੋਂ ਹੀ ਹੋਵਾਂਗੇ ਜਦੋਂ ਇਹ ਪਰੇ ਹੋਣਗੇ। ਤੇ ਸਤਿਗੁਰੂ ਕਿਰਪਾ ਕਰੋ, ਇਹਨਾਂ ਨੂੰ ਸਾਡੇ ਤੋਂ ਦੂਰ ਕਰ ਦਿਓ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਿਸ ਦਿਨ ਇਹ ਤੇਰੇ ਵਿੱਚੋਂ ਗੱਲ ਖਤਮ ਹੋ ਗਈ, ਇਹ ਚੀਜ਼ਾਂ ਨੇ ਜਿਹੜੀਆਂ, ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਖਤਮ ਹੋ ਗਿਆ, ਤੇ ਉਸ ਦਿਨ ਫਿਰ ਕੀ ਹੋਣਾ? ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਕਹਿੰਦੇ ਜਿਸ ਦਿਨ ਤੂੰ ਐਵੇਂ ਦਾ ਜੀਵਨ ਅਪਣਾ ਲਿਆ ਨਾ ਬੰਦਿਆ, ਮਾਘ ਦੇ ਮਹੀਨੇ ਦੇ ਵਿੱਚ, ਤੂੰ ਸਮਝ ਲਾ ਸੱਚ ਤੇ ਕਦਮ ਰੱਖ ਲਿਆ, ਤੂੰ ਸੱਚ ਦੇ ਰਸਤੇ ਤੇ ਤੁਰ ਪਿਆ ਆ, ਫਿਰ ਦੁਨੀਆ ਨੇ ਤੇਰੀ ਸੋਭਾ ਕਰਨੀ ਓ। ਕਿਉਂ? ਕਿਉਂਕਿ ਤੂੰ ਐਸੇ ਗੁਰੂ ਦੇ ਨਾਲ ਜੁੜ ਗਿਆ ਆ ਜਿਹੜਾ ਆਪ ਸੱਚਾ ਆ, ਤੇ ਉਹਨੇ ਤੈਨੂੰ ਵੀ ਸੱਚਿਆ ਕਰਤਾ। ਉਹਦੀ ਬਾਣੀ ਨੂੰ ਜਦੋਂ ਤੂੰ ਪੜ੍ਹਦਾ ਸੁਣਦਾ ਆ, ਸੰਗਤ ਨਾਲ ਜਾਂਦਾ ਆ, ਤੇ ਤੇਰੇ ਕਰਮ ਨੇ ਜਿਹੜੇ ਉਹ ਚੰਗੇ ਹੋ ਗਏ ਨੇ। ਹੁਣ ਤੂੰ ਜਪਣ ਲੱਗ ਪਿਆ ਸਤਿਨਾਮ ਸ੍ਰੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਤੇਰੇ ਕਰਮ ਚੰਗੇ ਹੋ ਗਏ ਨੇ। ਉਹ ਮੇਰੇ ਗੁਰੂ ਵਰਗਾ ਕੋਈ ਨਹੀਂ ਗਾ, ਜਿਹੜਾ ਗੁਰੂ ਸਾਨੂੰ ਪਾਪਾਂ ਤੋਂ ਮੁਕਤ ਕਰ ਦਿੰਦਾ, ਜਿਹੜਾ ਗੁਰੂ ਸਾਨੂੰ ਔਖਿਆਂ ਰਸਤਿਆਂ ਤੋਂ ਸੌਖਿਆਂ ਰਸਤਿਆਂ ਤੇ ਲੈ ਕੇ ਜਾ ਕੇ ਤੇ ਸਾਡੀ ਝੋਲੀ ਦੇ ਵਿੱਚ ਬਰਕਤਾਂ ਪਾ ਰਿਹਾ ਆ। ਇਸ ਕਰਕੇ ਉਸ ਗੁਰੂ ਦਾ ਕਦੀ ਲੜ ਨਹੀਂ ਛੱਡਣਾ ਚਾਹੀਦਾ, ਜਿਸ ਗੁਰੂ ਨੇ ਸਾਨੂੰ ਇੰਨੀਆਂ ਵਡਿਆਈਆਂ ਦਵਾਉਂਦਾ ਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਿਹੜੇ ਸੱਚ ਦੇ ਮਾਰਗ ਤੇ ਚੱਲਦੇ ਨੇ, ਸੰਸਾਰ ਉਹਨਾਂ ਦੀ ਸੋਭਾ ਕਰਦਾ ਆ। ਭਾਵੇਂ ਕਿੰਨਾ ਕੋਈ ਮਾੜਾ ਹੋਵੇ, ਸ਼ਰਾਬ ਕਬਾਬ ਪੀਂਦਾ ਹੋਵੇ, ਮਾੜਾ ਪਿੰਡ ਸਾਰਾ ਉਹਨੂੰ ਕਹਿੰਦਾ ਹੋਵੇ, ਜਿਸ ਦਿਨ ਕੋਈ ਅੰਮ੍ਰਿਤ ਖੰਡੇ ਬਾਟੇ ਦੀ ਪੌਲ ਛਕ ਕੇ ਸੋਹਣਾ ਤਿਆਰ ਬਰ ਤਿਆਰ ਸਿੰਘ ਸਜ ਜਾਵੇ, ਸਾਰੀ ਦੁਨੀਆ ਜਿੱਥੇ ਉਹਨੂੰ ਮੰਦੇ ਚੰਗੇ ਸ਼ਬਦ ਬੋਲਦੀ ਸੀ, ਹੁਣ ਗੁਰੂ ਦੇ ਚਰਨਾਂ ਨਾਲ ਜੁੜ ਕਰਕੇ ਤੇ ਉਹਨੂੰ ਸਾਰੇ ਹੀ ਸੀਸ ਝੁਕਾਉਂਦੇ ਨੇ। ਕਿਉਂ? ਕਿਉਂਕਿ ਉਹਨੇ ਮਾਰਗ ਗੁਰੂ ਗੋਬਿੰਦ ਸਿੰਘ ਵਾਲਾ ਅਪਣਾ ਲਿਆ ਆ। ਉਹਨੇ ਆਪਣੇ ਪਿਓ ਦੇ ਬਚਨਾਂ ਨੂੰ ਮੰਨ ਲਿਆ ਕਿ ਖੰਡੇ ਬਾਟੇ ਦੀ ਪੌਲ ਛਕਣੀ ਏ ਤੇ ਗੁਰੂ ਦਾ ਸਿੰਘ ਸਜਣਾ ਆ, ਤੇ ਉਹਦਾ ਵੀ ਸਤਿਕਾਰ ਹੁੰਦਾ ਆ। ਤੇ ਸਤਿਗੁਰੂ ਜੀ ਕਹਿੰਦੇ ਨੇ, 68 ਤੀਰਥ ਸਗਲ ਪੁੰਨ, ਜੀਅ ਦਇਆ ਪ੍ਰਵਾਨ। ਕਹਿੰਦੇ ਬੰਦਿਆ, 68 ਤੀਰਥਾਂ ਦਾ ਫਲ ਤੇਰੀ ਝੋਲੀ 'ਚ ਪੈ ਜਾਵੇਗਾ। ਇੱਕ ਤੀਰਥ ਤੇ ਜਾਣ ਦੀ ਤੈਨੂੰ ਲੋੜ ਨਹੀਂ ਗੀ। ਹਿੰਦੂ ਮਤ ਅਨੁਸਾਰ 68 ਤੀਰਥ ਨੇ, ਸਾਰੀ ਉਮਰ ਮੱਥਾ ਰਗੜਦਿਆਂ ਰਗੜਦਿਆਂ ਲੰਘ ਜਾਂਦੀ ਆ, 68 ਤੀਰਥ ਨਹੀਂ ਪੂਰੇ ਹੁੰਦੇ। ਪਹਿਲੋਂ ਪ੍ਰਾਣ ਬੰਦਾ ਤਿਆਗ ਦਿੰਦਾ ਆ। ਕੋਈ ਕਿਤੇ ਆ, ਕੋਈ ਕਿਤੇ ਆ, ਕੋਈ ਕਿਤੇ ਆ। ਪਰ ਸਾਡੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਬੰਦਿਆ ਤੂੰ ਜੀਆਂ ਤੇ ਦਇਆ ਕਰ, ਜੀਆਂ ਤੇ ਦਇਆ ਕਰੇਗਾ ਨਾ, ਤੇ ਸਮਝ ਲਾ ਤੈਨੂੰ 68 ਤੀਰਥਾਂ ਦਾ ਫਲ ਮਿਲ ਜਾਵੇਗਾ। ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋ, ਦੁੱਖ ਭੰਜਨੀ ਬੇਰੀ ਦੇ ਲਾਗੇ ਇੱਕ ਥੜਾ ਸਾਹਿਬ ਹੈ, ਸੰਗਤਾਂ ਨਮਸਕਾਰ ਕਰਦੀਆਂ, ਉਹਦਾ ਨਾਂ ਹੀ 68 ਤੀਰਥ ਰੱਖਿਆ ਸਤਿਗੁਰਾਂ ਨੇ, ਵੀ ਇੱਥੇ ਆਣ ਕੇ ਨਤਮਸਤਕ ਹੋਵੋ। ਹਰ ਕੀ ਪੌੜੀ ਜਾਂਦੇ ਹੋ, ਅੰਦਰ ਜਦੋਂ ਦਰਬਾਰ ਸਾਹਿਬ ਦੇ ਨਤਮਸਤਕ ਹੁੰਦੇ ਆ, ਬਾਹਰ ਹਰ ਕੀ ਪੌੜੀ ਤੋਂ ਚੁਲਾ ਲੈਂਦੇ ਆ। ਸਤਿਗੁਰੂ ਜੀ ਕਹਿੰਦੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਗੀ, ਹਰਿਦੁਆਰ ਜਾਣ ਦੀ ਲੋੜ ਨਹੀਂ ਗੀ, ਇੱਥੇ ਹੀ ਹਰੀ ਦੀ ਪੌੜੀ ਹੈ, ਇੱਥੋਂ ਹੀ ਜਲ ਦਾ ਚੁਲਾ ਲੈ ਕੇ ਤੁਸੀਂ ਮੁਕਤੀ ਪ੍ਰਾਪਤ ਕਰ ਸਕਦੇ ਹੋ। ਸਤਿਗੁਰੂ ਜੀ ਨੇ ਕਿੰਨਾ ਸੁਖਾਲਾ ਰਸਤਾ ਸਾਡੇ ਵਾਸਤੇ ਕੀਤਾ ਆ। ਓ ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਪਿਆਰੇ ਜੀ, ਐਸਾ ਗੁਰੂ ਖਾਲਸੇ ਦਾ। ਪਿਆਰੇ ਜੀ, ਐਸਾ ਗੁਰੂ ਖਾਲਸੇ ਦਾ।
ਐਸਾ ਗੁਰੂ ਖਾਲਸੇ ਦਾ, ਪਿਆਰੇ ਜੀ, ਐਸਾ ਗੁਰੂ ਖਾਲਸੇ ਦਾ।
ਐਸਾ ਸਾਡਾ ਗੁਰੂ ਆ, ਜਿਹਨੇ ਸਾਨੂੰ ਸੌਖਿਆਂ ਕਰਤਾ ਵੀ ਤੁਸੀਂ ਕਿਤੇ ਨਾਮ ਜਪਣ ਵਾਲੇ ਤੇ ਬਣੋ ਕਿਤੇ। ਪਰ ਸਾਡੇ ਕੋਲ ਫਿਰ ਵੀ ਨਹੀਂ ਜਪਿਆ ਜਾਂਦਾ, ਫਿਰ ਵੀ ਨਹੀਂ ਦਾਨ ਪੁੰਨ ਕੀਤਾ ਜਾਂਦਾ। ਤੇ ਸਤਿਗੁਰੂ ਜੀ ਕੀ ਕਹਿ ਰਹੇ ਨੇ? 68 ਤੀਰਥ ਸਗਲ ਪੁੰਨ, ਜੀਉ ਦਇਆ ਪ੍ਰਵਾਨ। ਕਹਿੰਦੇ ਜਿਨ੍ਹਾਂ ਦੇ ਵਿੱਚ ਸਵਾਸ ਚੱਲਦੇ ਆ ਨਾ, ਜਿਨ੍ਹਾਂ ਦੇ ਅੰਦਰ ਪ੍ਰਾਣ ਚੱਲਦੇ ਨੇ, ਤੂੰ ਉਹਨਾਂ ਤੇ ਦਇਆ ਕਰ ਲਿਆ ਕਰ। ਆਹ ਲੋਹੜੀ ਦਾ ਤਿਉਹਾਰ ਲੰਘਿਆ, ਪੁੱਤਰ ਰੱਬ ਨੇ ਦਿੱਤਾ, ਪੁੱਤਰ ਪਰਮੇਸ਼ਰ ਨੇ ਦਿੱਤਾ, ਤੇ ਧੌਣਾਂ ਕੁੱਕੜਾਂ ਦੀਆਂ ਮਰੋੜ ਦਿੱਤੀਆਂ ਗਈਆਂ, ਮੁਰਗਿਆਂ ਦੀਆਂ ਮਰੋੜ ਦਿੱਤੀਆਂ ਗਈਆਂ, ਬੱਕਰਿਆਂ ਨੂੰ ਵੱਢ ਵੱਢ ਕੇ ਸੁੱਟ ਦਿੱਤਾ। ਇੱਕ ਦੇ ਆਉਣ ਦੀ ਖੁਸ਼ੀ ਦੇ ਵਿੱਚ ਕਿੰਨਿਆਂ ਦਾ ਕਤਲ ਕਰ ਦਿੱਤਾ ਆ। ਤੇ ਕਾਹਦੀਆਂ ਖੁਸ਼ੀਆਂ ਨੇ? ਇੱਕ ਬੰਨੇ ਤੇ ਤੂੰ ਆਪਣੇ ਘਰ ਨੂੰ ਮੁਰਦਾ ਘਰ ਬਣਾ ਬੈਠਾ ਆ। ਤੇ ਸਤਿਗੁਰੂ ਜੀ ਕਹਿੰਦੇ, ਜੇ ਤੇਰੇ ਅੰਦਰ ਜੀਆਂ ਤੇ ਤੂੰ ਦਇਆ ਹੀ ਨਹੀਂ ਕਰ ਸਕਿਆ, ਜੇ ਤੂੰ ਜੀਆਂ ਤੇ ਦਇਆ ਕਰੇਗਾ, ਜਿਨ੍ਹਾਂ ਦੇ ਅੰਦਰ ਸਵਾਸ ਚੱਲਦੇ, ਜਿਨ੍ਹਾਂ ਅੰਦਰ ਪ੍ਰਾਣ ਚੱਲਦੇ ਨੇ, ਤੇ ਕਹਿੰਦੇ ਨੇ ਫੇਰ ਤੇਰਾ ਇੱਥੇ ਹੀ ਇਸ਼ਨਾਨ ਹੈ। ਸਤਿਗੁਰੂ ਜੀ ਕਹਿੰਦੇ ਨੇ, ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨ੍ਹਾਂ ਨੂੰ ਦਇਆ ਕਰਕੇ ਇਹ ਸੋਝੀ ਬਖਸ਼ ਦਿੰਦਾ ਆ ਮਾਲਕ, ਉਹ ਕਹਿੰਦੇ ਬੜਾ ਸਿਆਣਾ ਪੁਰਸ਼ ਆ, ਭਾਗਾਂ ਵਾਲਾ ਪੁਰਸ਼ ਆ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਕਹਿੰਦੇ ਸੋਝੀ ਮਿਲ ਗਈ, ਇਹ ਨਾਮ ਮਿਲ ਗਿਆ, ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਨਾ, ਵਾਰੇ ਵਾਰੇ ਜਾਨਾ। ਮਾਘ ਸੁੱਚੇ ਸੇ ਕਾਂਢੀਏ, ਜਿਨ ਪੂਰਾ ਗੁਰ ਮਿਹਰਵਾਨ। ਸਤਿਗੁਰੂ ਜੀ ਕਹਿੰਦੇ ਨੇ ਮਾਘ ਦਾ ਮਹੀਨੇ ਉਹ ਜੀਵ ਸੁੱਚੇ ਨੇ ਜਿਹੜੇ ਨਾਮ ਦੇ ਨਾਲ ਜੁੜੇ ਰਹਿੰਦੇ ਨੇ, ਸੇਵਾ ਸਿਮਰਨ ਦੇ ਨਾਲ ਜੁੜੇ ਰਹਿੰਦੇ ਨੇ, ਜਿਨ੍ਹਾਂ ਤੇ ਗੁਰੂ ਤਰਸ ਕਰ ਲੈਂਦਾ ਆ, ਜਿਨ੍ਹਾਂ ਤੇ ਗੁਰੂ ਮਿਹਰ ਕਰ ਦਿੰਦਾ ਆ, ਕਹਿੰਦੇ ਉਹ ਭਾਗਾਂ ਵਾਲੀਆਂ ਰੂਹਾਂ ਨੇ। ਤੇ ਤੁਸੀਂ ਵੀ ਭਾਗਾਂ ਵਾਲੇ ਹੋ ਜਿਹੜੇ ਸੰਗਤ ਨਾਲ ਮਿਲ ਕੇ ਜਪ ਰਹੇ ਹੋ ਸਤਨਾਮ ਸ੍ਰੀ। ਅੱਜ ਮਾਘ ਦੇ ਮਹੀਨੇ ਦੀ ਸੰਗਰਾਂਦ, ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਨਾਮ ਸੇਵਾ ਸਿਮਰਨ ਦੀਆਂ ਦਾਤਾਂ ਨਾਲ ਨਿਵਾਜਣ, ਹੋਈਆਂ ਭੁੱਲਾਂ ਦੀ ਖਿਮਾ। ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।